ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਕੇ ਲਾਹੌਰ ਤੋਂ ਵਿਆਹ ਕਰਕੇ ਗੁਰੂ ਜੀ ਅਨੰਦਪੁਰ ਆ ਗਏ। ਉਸੀ ਪ੍ਰਕਾਰ ਦੀਵਾਨ ਸਜੇ ਜਿਵੇਂ ਪਹਿਲਾਂ ਸਜਦੇ ਸਨ। ਇੱਕ ਦਿਨ ਸਤਿਗੁਰ ਜੀ ਅੰਮ੍ਰਿਤ ਵੇਲੇ ਦੀਵਾਨ ਵਿੱਚ ਬਿਰਾਜ ਰਹੇ ਸਨ ਤੇ ਆਸਾ ਦੀ ਵਾਰ ਦਾ ਭੋਗ ਪੈ ਚੁੱਕਾ ਸੀ। ਬਾਹਰੋਂ ਆਏ ਸਿੱਖ ਸੰਗਤਾਂ ਬਾਹਰੋਂ ਬਾਰੀ ਆ ਕੇ ਮਿਲ ਮਿਲ ਕੇ ਭੇਟਾ ਅੱਗੇ ਧਰ ਰਹੀਆਂ ਤੇ ਵਾਰਤਾਲਾਪ ਕਰ ਰਹੀਆਂ ਸਨ ਕਿ ਇੱਕ ਬਣੀਆ ਦਿਹਾਈ ਦਿੰਦਾ ਆ ਗਿਆ, "ਸਾਹਿਬ ਜੀ, ਮੈਂ ਲੁੱਟਿਆ ਗਿਆ।" ਸਾਹਿਬਾਂ ਨੇ ਧੀਰਜ ਦੇ ਕੇ ਕਿਹਾ, "ਆਪਣਾ ਦੁੱਖ ਦੱਸ, ਕੀ ਹੋਇਆ ਹੈ?" ਤਦ ਉਸਨੇ ਦੱਸਿਆ ਕਿ ਮੈਂ ਇਸ ਸਮੇਂ ਇੱਥੇ ਆ ਕੇ ਕੁਛ ਵਪਾਰ ਕੀਤਾ, ਕੁਛ ਨਫਾ ਹੋਇਆ, ਸੱਤ ਸੌ ਰੁਪਇਆ ਥੈਲੀ ਪਾਇਆ, ਉਹ ਥੈਲੀ ਰਾਤੀ ਕੋਈ ਚੋਰ ਲੈ ਗਿਆ ਹੈ। ਮੇਰੇ ਪਾਸ ਕੁਛ ਨਹੀਂ, ਕੰਗਾਲ ਹੋ ਗਿਆ ਹਾਂ। ਸ੍ਰੀ ਸਤਿਗੁਰ ਜੀ ਨੇ ਨੈਣ ਬੰਦ ਕਰ ਲਏ, ਫਿਰ ਖੋਲ੍ਹੇ ਤੇ ਬੋਲੇ, "ਸੁਣ ਭਾਈ, ਰੋ ਨਾ, ਤੇਰਾ ਧਨ ਮਿਲ ਜਾਵੇਗਾ।" ਫਿਰ ਤੱਕੇ ਆਪਣੇ ਸੂਰਮਿਆਂ ਵੱਲ, ਕਿਹਾ ਕਿ ਤੁਸੀਂ ਦਸ ਜਾਣੇ ਜਾਓ, ਸ਼ਹਿਰ ਦੇ ਫਲਾਨੇ ਟਿਕਾਣੇ ਇਸ ਤਰ੍ਹਾਂ ਦਾ ਇੱਕ ਘਰ ਹੈ, ਉਸ ਵਿੱਚ ਜਾ ਵੜੋ। ਦੱਖਣ ਦਿਸ਼ਾ ਦੇ ਦਲਾਨ ਵਿੱਚ ਇੱਕ ਤਾਕੀ ਹੈ, ਉਸ ਦੀ ਜਿੰਦਰੀ ਤੋੜ ਦਿਓ। ਉੱਥੇ ਤੁਹਾਨੂੰ ਇਸ ਦਿਖਾਰੇ ਦੀ ਥੈਲੀ ਜਿਉਂ ਦੀ ਤਿਉਂ ਪਈ ਮਿਲ ਜਾਵੇਗੀ, ਉਹ ਲੈ ਆਓ ਤੇ ਚੋਰ ਨੂੰ, ਜੋ ਘਰ ਵਿੱਚ ਹੀ ਹੈ, ਮੁਸਕਾ ਬੰਨ੍ਹ ਕੇ ਲੈ ਆਓ। ਸਿਪਾਹੀ ਜਵਾਨ ਰਵਾ ਰਵੀ ਚਲੇ ਗਏ। ਥੈਲੀ ਤਾਕੀ ਭੰਨ ਕੇ ਕੱਢ ਲਈ। ਚੋਰ ਨੂੰ ਫੜ ਕੇ ਸਭਾ ਵਿੱਚ ਲੈ ਆਏ। ਸਤਿਗੁਰ ਨੇ ਥੈਲੀ ਬਾਣੀਏ ਨੂੰ ਦਵਾ ਕੇ ਉਸਦੇ ਕਾਲਜੇ ਠੰਡ ਪਾਈ। ਫਿਰ ਫੜੇ ਹੋਏ ਚੋਰ ਨੂੰ ਕਿਹਾ, "ਦੇਖ ਭਾਈ, ਤੂੰ ਚੋਰੀ ਕੀਤੀ ਹੈ, ਇਹ ਪਾਪ ਹੈ। ਫਿਰ ਤੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਨਗਰੀ ਵਿੱਚ ਚੋਰੀ ਕੀਤੀ ਹੈ, ਇਹ ਹੋਰ ਵੱਡਾ ਪਾਪ ਹੈ। ਤੂੰ ਵਿਆਹ ਦੇ ਮੰਗਲ ਸਮੇਂ ਇੱਕ ਗਰੀਬ ਵਣਜਾਰੇ ਦਾ ਦਿਲ ਤਪਾਇਆ ਹੈ, ਉਸ ਨੂੰ ਕੰਗਾਲ ਕੀਤਾ ਹੈ, ਇਹ ਹੋਰ ਵੱਡਾ ਪਾਪ ਹੈ। ਤੂੰ ਬੜੇ ਦੰਡ ਦੇ ਲਾਇਕ ਹੈ, ਪਰ ਅਸੀਂ ਤੇਰਾ ਅਪਰਾਧ ਮਾਫ ਕਰਦੇ ਹਾਂ। ਫਿਰ ਇਹ ਕੰਮ ਨਹੀਂ ਕਰਨਾ, ਚੋਰੀ ਛੱਡ ਦੇ, ਧਰਮ ਕਿਰਤ ਕਰਿਆ ਕਰ, ਨੇਕ ਕਰਮ ਕਰ, ਅੱਜ ਤੋਂ ਚੋਰੀ ਛੱਡ। ਚੋਰ ਨੇ ਮੱਥੇ ਟੇਕੇ, ਮਾਫੀਆਂ ਮੰਗੀਆਂ, ਨੇਮ ਕੀਤਾ, ਫਿਰ ਇਹ ਮਾੜਾ ਕੰਮ ਨਹੀਂ ਕਰਾਂਗਾ। ਚੋਰ ਸੱਚਮੁੱਚ ਅੱਗੇ ਤੋਂ ਭਲਾ ਹੋ ਗਿਆ। ਸੋ ਚੋਰ ਤੇ ਜਿਸ ਦੀ ਚੋਰੀ ਹੋਈ ਸੀ, ਦੋਵੇਂ ਗੁਰੂ ਜੀ ਦੀ ਨਿਆਂ ਨਾਲ ਸੁਖੀ ਹੋ ਗਏ। ਸੰਗਤਾਂ ਵਿੱਚ ਸ੍ਰੀ ਗੁਰੂ ਜੀ ਦੀ ਆਤਮ ਸ਼ਕਤੀ, ਧਰਮ ਨਿਆਂ ਦੀ ਬਹੁਤ ਸਲਾਹਤ ਹੋਈ। ਆਤਮ ਸ਼ਕਤੀ ਆਖਦੇ ਹਨ ਆਤਮਾ ਦੀ ਸ਼ਕਤੀ ਨੂੰ। ਜਿਵੇਂ ਕੋਈ ਪਹਿਲਵਾਨ ਕੁਸ਼ਤੀ ਕਰਕੇ ਜਿੱਤੇ ਤੇ ਕਹੀਦਾ ਹੈ ਕਿ ਇਸ ਦਾ ਸਰੀਰ ਬੜਾ ਤਕੜਾ ਹੈ, ਉਸ ਨੂੰ ਪੜ੍ਹੇ ਹੋਏ ਆਖਣਗੇ ਕਿ ਇਸ ਦੀ ਸਰੀਰਕ ਸ਼ਕਤੀ ਬੜੀ ਹੈ। ਸਰੀਰ ਦੇ ਅੰਦਰ ਵਸਦਾ ਹੈ ਆਤਮਾ, ਜੋ ਸਾਡੀ ਜਿੰਦ ਜਾਨ ਹੈ, ਜਿਸ ਦੀ ਉਹ ਜਿਸ ਦਾ ਉਹ ਆਤਮਾ ਬਲ ਹੋਵੇ, ਪਰਮੇਸ਼ਰ ਨਾਲ ਪਿਆਰ ਕਰੇ, ਉਹਨੂੰ ਕਈ ਗੱਲਾਂ ਦੀ ਸੋਝੀ ਆਪੇ ਆ ਜਾਵੇ। ਉਸ ਨੂੰ ਕਹੀਦਾ ਹੈ, ਇਸ ਦੀ ਆਤਮ ਸ਼ਕਤੀ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਸ੍ਰੀ ਗੁਰੂ ਗੋਬਿੰਦ ਮਹਾਰਾਜ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।